ਮੇਰਾ ਇੱਕੋ ਨਾਰਾ ਹੈ ਕਿ ਇਸ ਵਾਰ <laughs> ਪਿਛਲੀ ਵਾਰ ਦੀ ਤਰ੍ਹਾਂ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਬਣਨਗੇ। ਰਵਨੀਤ ਬਿੱਟੂ ਜੀ ਐਤਕੀ ਭਾਰਤ ਸਰਕਾਰ ਵਿੱਚ ਸਾਡੀ ਪੰਜਾਬ ਦੀ ਪੂਰੀ ਵੂਮਨਸ ਕਮਿਊਨਿਟੀ ਦੀ ਸਟਰੈਂਥ ਬਣਨਗੇ। ਕਿ ਮੈਂ ਅੱਜ ਝੋਲੀ ਅੱਡ ਕੇ ਰਵਨੀਤ ਬਿੱਟੂ ਵਾਸਤੇ ਵੋਟ ਮੰਗਦੀ ਹਾਂ, ਸਪੋਰਟ ਮੰਗਦੀ ਹਾਂ, ਕਿਉਂਕਿ ਉਹ ਹੀ ਇੱਕ ਇਹੋ ਜਿਹਾ ਸਿਤਾਰਾ ਸੀ ਜਿਨੇ ਮਹਾਰਾਣੀ ਪਰਨੀਤ ਕੌਰ ਤੋਂ ਇਲਾਵਾ ਮੇਰੀ ਕਮਿਸ਼ਨ ਵਿੱਚ ਮੈਨੂੰ ਦਿਲ ਖੋਲ ਕੇ ਸਪੋਰਟ ਕੀਤਾ। ਘਰ ਹੀ ਔਰਤ ਨਾਲ ਚੱਲਦਾ, ਔਰਤ ਦੇ ਬਿਨਾਂ ਘਰ ਨਹੀਂ, ਮਾਂ ਬਿਨਾਂ ਘਰ ਨਹੀਂ, ਪਤਨੀ ਬਿਨਾਂ ਘਰ ਨਹੀਂ, ਭੈਣ ਬਿਨਾਂ ਰੌਣਕ ਨਹੀਂ, ਤੇ ਹਰ ਪਰਿਵਾਰ ਔਰਤ ਨਾਲ ਜੁੜਿਆ ਹੋਇਆ ਹੈ। ਤੇ ਲੁਧਿਆਣਾ ਵਾਸੀ ਬੜੇ ਸਿਆਣੇ ਨੇ, ਪੰਜਾਹ ਪਰਸੈਂਟ ਵੋਟ ਵੂਮਨ ਦਾ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ludhiana times, ਮੈਂ ਹਾਂ ਪ੍ਰਭਲੀਨ ਕੌਰ। ਅੱਜ ਲੁਧਿਆਣੇ ਦੇ ਵਿੱਚ ਭਾਜਪਾ ਦੇ ਕੈਂਡੀਡੇਟ ਰਵਨੀਤ ਸਿੰਘ ਬਿੱਟੂ ਦੇ ਪ੍ਰਚਾਰ ਵਾਸਤੇ Manisha Gulati ਪਹੁੰਚੇ ਨੇ। ਗੱਲਬਾਤ ਕਰਦੇ ਹਾਂ ਉਹਨਾਂ ਦਾ ਕੀ ਕਹਿਣਾ ਹੈ, ਪ੍ਰਚਾਰ ਵਾਸਤੇ ਅੱਜ ਉਹਨਾਂ ਦੇ ਪਹੁੰਚੇ ਨੇ ਤੇ ਭਾਜਪਾ ਨੂੰ ਲੈ ਕੇ ਕੁਝ ਗੱਲਾਂ ਬਾਤਾਂ ਜਿਹੜੀਆਂ ਨੇ ਉਹਨਾਂ ਨੂੰ ਪੁੱਛਾਂਗੇ, ਕਿਉਂ ਆਖਿਰ ਜਿਹੜਾ ਹੈ ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਵਾਸਤੇ ਅੱਜ ਇੱਥੇ ਪਹੁੰਚੇ ਨੇ ਤੇ ਵੂਮਨਸ ਨੂੰ ਕਿਵੇਂ ਉਹਨਾਂ ਦੇ ਵੱਲੋਂ ਜਿਹੜਾ ਅੱਗੇ ਕੋਈ ਨਾ ਕੋਈ ਮੁੱਦਾ ਪੇਸ਼ ਕੀਤਾ ਜਾ ਰਿਹਾ ਹੈ। ਮੈਮ, ਅੱਜ ਤੁਸੀਂ ਪਹੁੰਚੇ ਹੋ ਲੁਧਿਆਣੇ 'ਚ ਪ੍ਰਚਾਰ ਕਰਨ ਵਾਸਤੇ, ਭਾਜਪਾ ਦਾ ਇੱਕੋ ਨਾਰਾ ਇਸ ਵਾਰ ਚਾਰ ਸੌ ਪਾਰ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਇੱਕੋ ਨਾਰਾ ਹੈ ਕਿ ਇਸ ਵਾਰ <laughs> ਪਿਛਲੀ ਵਾਰ ਦੀ ਤਰ੍ਹਾਂ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਬਣਨਗੇ ਔਰ ਰਵਨੀਤ ਬਿੱਟੂ ਜੀ ਐਤਕੀ ਭਾਰਤ ਸਰਕਾਰ ਵਿੱਚ ਸਾਡੀ ਪੰਜਾਬ ਦੀ ਪੂਰੀ ਵੂਮਨਸ ਕਮਿਊਨਿਟੀ ਦੀ ਸਟਰੈਂਥ ਬਣਨਗੇ।
ਔਰਤਾਂ ਦੇ ਨਾਲ ਨਾ ਤੁਹਾਡਾ ਹਮੇਸ਼ਾ ਸੰਪਰਕ ਉੱਦਾਂ ਰਿਹਾ ਕਿ ਉਹ ਤੁਹਾਨੂੰ ਆਪਣਾ ਪਰਿਵਾਰ ਸਮਝ ਕੇ ਅੱਗੇ ਆਉਂਦੀਆਂ ਨੇ, ਕੋਈ ਵੀ ਪ੍ਰੋਬਲਮ ਹੋਵੇ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚਦੀਆਂ ਨੇ। ਬਜਾਏ ਹਜੇ ਤੁਸੀਂ ਪੋਸਟ ਤੇ ਨਹੀਂ ਹੋ ਪਰ ਹਜੇ ਵੀ ਉਹ ਪਿਆਰ ਬਰਕਰਾਰ ਹੈ। ਕੀ ਲੱਗਦਾ ਕਿ ਤੁਹਾਨੂੰ ਅੱਜ ਇੱਥੇ ਦੇਖ ਕੇ ਲੁਧਿਆਣੇ ਦੇ ਸ਼ਹਿਰ ਵਾਸੀ, ਲੁਧਿਆਣੇ ਦੀ ਔਰਤਾਂ ਜਿਹੜੀਆਂ ਨੇ ਸਮਰਥਨ ਦੇਣ ਵਾਸਤੇ ਪਹੁੰਚਣਗੀਆਂ ਅੱਗੇ?
ਸਭ ਤੋਂ you are like my daughter. ਸਭ ਤੋਂ ਪਹਿਲਾਂ ਤੇ ਮੈਂ ਤੁਹਾਨੂੰ ਹੀ ਕਹਿੰਦੀ ਆਈ ਲਵ you. ਮੈਂ ਮੈਂ ਸਾਰੀ ਲੇਡੀਜ਼ ਨੂੰ ਹੀ ਪਿਆਰ ਕਰਦੀ ਹਾਂ, ਸਾਰੀ ਮੇਰੀ ਬੱਚੀਆਂ ਨੇ, ਸਿਸਟਰ ਨੇ, ਮਦਰਸ ਨੇ, ਤੇ ਮੈਨੂੰ ਪੂਰੀ ਉਮੀਦ ਹੈ ਕਿ ਮੈਂ ਅੱਜ ਝੋਲੀ ਅੱਡ ਕੇ ਰਵਨੀਤ ਬਿੱਟੂ ਵਾਸਤੇ ਵੋਟ ਮੰਗਦੀ ਹਾਂ, ਸਪੋਰਟ ਮੰਗਦੀ ਹਾਂ, ਕਿਉਂਕਿ ਉਹ ਹੀ ਇੱਕ ਇਹੋ ਜਿਹਾ ਸਿਤਾਰਾ ਸੀ ਜਿਨੇ ਮਹਾਰਾਣੀ ਪਰਨੀਤ ਕੌਰ ਤੋਂ ਇਲਾਵਾ ਮੇਰੀ ਕਮਿਸ਼ਨ ਵਿੱਚ ਮੈਨੂੰ ਦਿਲ ਖੋਲ ਕੇ ਸਪੋਰਟ ਕੀਤਾ। ਉਹਦੀਆਂ ਬਹੁਤ ਸਾਰੀਆਂ ਖੂਬੀਆਂ ਨੇ, ਮੈਨੂੰ ਟਾਈਮ ਲੱਗ ਜਾਏਗਾ ਉਹਦੀ ਖੂਬੀਆਂ ਦਾ ਬਖਾਨ ਕਰਦੇ ਕਰਦੇ। ਮੇਰੇ ਕੋਲ ਸਤਾਰਾਂ ਸੈਕਟਰ ਵਿੱਚ ਆਫਿਸ ਵਿੱਚ ਅੱਸੀ ਸੀੜੀਆਂ ਚੜ੍ਹ ਕੇ ਉੱਤੇ ਆਣਾ, ਕੰਪਲੇਂਟ ਡਿਸਕਸ ਕਰਨੀ ਆ, ਉਹ ਸੀ ਜਿੰਨੇ ਮੈਨੂੰ ਇਹਨਾਂ ਸਰਕਾਰ ਨੇ, ਪੰਜਾਬ ਸਰਕਾਰ ਨੇ ਮੈਨੂੰ ਰਿਮੂਵ ਕਰਤਾ। ਮੈਨੂੰ ਕੋਰਟ ਲੈ ਕੇ ਜਾਣ ਵਿੱਚ ਵੀ, ਫਾਈਟ ਲੜਵਾਉਣ ਵਿੱਚ ਵੀ ਰਵਨੀਤ ਬਿੱਟੂ ਦਾ ਬਹੁਤ ਵੱਡਾ ਯੋਗਦਾਨ ਹੈ, ਤੇ ਜਿੰਨਾ ਕੁਛ ਕਿਹਾ ਜਾਏ ਉਹਦੇ ਵਾਸਤੇ ਥੋੜਾ ਹੈ।
ਜਦੋਂ ਤੁਸੀਂ ਸੱਤਾ ਦੇ ਵਿੱਚ ਸੀ, ਜਦੋਂ ਤੁਸੀਂ ਅਗਰ ਦੇਖਿਆ ਜਾਵੇ, ਜਦੋਂ ਤੁਹਾਡੇ ਕੋਲ ਇੱਕ ਕੁਰਸੀ ਸੀ, ਤੁਸੀਂ ਆਵਾਜ਼ ਬਣ ਕੇ ਪੰਜਾਬ ਦੇ ਵਿੱਚ ਗੂੰਜਦੇ ਸੀਗੇ, ਤਾਂ ਲੋਕਾਂ ਦਾ ਪਿਆਰ ਵੀ ਅਸੀਂ ਦੇਖਦੇ ਸੀ। ਔਰ ਅਗਰ ਦੂਸਰੇ ਪਾਸੇ ਤੁਸੀਂ ਦੱਸਿਆ ਕਿ ਰਵਨੀਤ ਬਿੱਟੂ ਜੀ ਤੁਹਾਡੇ ਮਤਲਬ ਕੋਲ ਆਉਂਦੇ ਸੀ, ਤੁਹਾਡੀ ਮਦਦ ਕਰਦੇ ਸੀ। ਹਮੇਸ਼ਾ ਇੱਕ ਪੋਲੀਟੀਸ਼ੀਅਨ ਦੀ ਜ਼ਰੂਰਤ ਵੀ ਕਦੀ ਨਾ ਕਦੀ ਸਮਾਜ ਤੋਂ ਪਾਰ ਦੇ ਕੰਮਾਂ ਦੇ ਵਿੱਚ ਪੈ ਜਾਂਦੀ ਹੈ, ਤਾਂ ਅੱਜ ਉਹੀ ਸਮਰਥਨ ਦਾ ਮੁੱਲ ਮੋੜਨ ਵਾਸਤੇ ਜਾਂ ਉਹਨਾਂ ਦੀ ਸਪੋਰਟ ਵਾਸਤੇ ਅੱਜ ਤੁਸੀਂ ਆਏ ਹੋ?
ਬਿਲਕੁਲ ਆਇਆ, ਕਿਉਂ ਨਾ ਮੋੜੀਏ ਮੁੱਲ। ਉਹ ਤੇ ਕਹਿੰਦਾ ਸੀ ਨਹੀਂ ਤੁਸੀਂ ਕੋਵਿਡ ਦਰਮਿਆਨ ਮੇਰੇ ਕਿਤੇ ਸਪੋਰਟ ਦੀ ਕਿਤੇ ਗੱਲ ਨਹੀਂ ਕਰਨੀ, ਮੈਂ ਆਪਣੇ ਗੁਰੂ ਮਹਾਰਾਜ ਨੂੰ ਹਾਜ਼ਰ ਜਾਣ ਕੇ ਆਪਣੀ ਫੈਮਿਲੀ ਦੇ ਨਾਲ ਜੋ ਕੀਤਾ ਹੈ ਉਹਦੀ ਗੱਲ ਨਹੀਂ ਕਰਨੀ। ਪਰ ਉਹ ਉਹਦਾ ਸੰਕਲਪ ਸੀ, ਸਾਡਾ ਫਰਜ਼ ਹੈ, ਇਹ ਮਹਾਭਾਰਤ ਦੇ ਯੁੱਧ ਵਾਂਗੂ ਹੈ, ਤੇ ਮੈਂ ਇਸ ਕਰਕੇ ਇਹਦਾ ਸਪੋਰਟ ਕਰਨਾ ਹੀ ਕਰਨਾ ਹੈ।
ਮੈਮ, ਤੁਸੀਂ ਕਿਹੜਾ ਮੁੱਦਾ ਤੁਹਾਨੂੰ ਲੱਗਦਾ ਕਿ ਇਸ ਵੇਲੇ ਔਰਤਾਂ ਨੂੰ ਅੱਗੇ ਰੱਖ ਕੇ, ਸਾਹਮਣੇ ਲਿਆ ਕੇ ਜਿਹੜਾ ਭਾਜਪਾ ਦੀ ਸਰਕਾਰ ਜਾਂ ਰਵਨੀਤ ਬਿੱਟੂ ਜੀ ਸਪੈਸ਼ਲੀ ਲੁਧਿਆਣੇ ਵਾਸਤੇ ਕੁਝ ਕਰ ਸਕਦੇ ਨੇ ਜਾਂ ਵੂਮਨਸ ਨੂੰ ਅੱਗੇ ਕਿਵੇਂ, ਕੋਈ ਮੁੱਦਾ ਤੁਹਾਡੇ ਮੁਤਾਬਿਕ ਲੱਗਦਾ ਸਾਹਮਣੇ ਆਉਣ ਵਾਲਾ?
ਸਾਰੇ ਔਰਤਾਂ ਦੇ ਹੀ, ਅ, ਘਰ ਹੀ ਔਰਤ ਨਾਲ ਚੱਲਦਾ ਹੈ। ਔਰਤ ਦੇ ਬਿਨਾਂ ਘਰ ਨਹੀਂ, ਮਾਂ ਬਿਨਾਂ ਘਰ ਨਹੀਂ, ਪਤਨੀ ਬਿਨਾਂ ਘਰ ਨਹੀਂ, ਭੈਣ ਬਿਨਾਂ ਰੌਣਕ ਨਹੀਂ, ਤੇ ਸਾ- ਹਰ ਪਰਿਵਾਰ ਔਰਤ ਨਾਲ ਜੁੜਿਆ ਹੋਇਆ ਹੈ। ਤੇ ਲੁਧਿਆਣਾ ਵਾਸੀ ਬੜੇ ਸਿਆਣੇ ਨੇ, ਪੰਜਾਹ ਪਰਸੈਂਟ ਵੋਟ ਵੂਮਨ ਦਾ ਹੈ। ਵੂਮਨ ਸੁਰੱਖਿਆ ਨੂੰ ਦੇਖ ਲਓ ਲੈ ਕੇ, ਸਾਡੀ ਬੱਚੀਆਂ ਦਾ ਭਵਿੱਖ ਦੇਖ ਲਓ, ਸਾਡੇ ਬੱਚੇ ਸਾਡੇ ਦੇਸ਼ ਸਟੇਟ ਤੋਂ ਬਾਹਰ ਜਾ ਰਹੇ ਨੇ, ਰੋਜ਼ਗਾਰ ਨਹੀਂ ਹੈਗਾ ਬੱਚਿਆਂ ਕੋਲ। ਮੁੱਦੇ ਹੀ ਮੁੱਦੇ ਨੇ। ਲੋਕਾਂ ਨੇ ਤੇ ਨਾ ਵਿਹਲੀ ਇੱਕ ਉਹ ਰਵਨੀਤ ਬਿੱਟੂ ਦੇ ਬਾਰੇ, ਰਵਨੀਤ ਬਿੱਟੂ ਫੋਨ ਨਹੀਂ ਚੁੱਕਦਾ, ਰਵਨੀਤ ਬਿੱਟੂ ਇਹ ਨਹੀਂ ਕਰਦਾ। ਮੈਨੂੰ ਲੱਗਦਾ ਹੈ ਪੂਰੇ ਪੰਜਾਬ ਵਿੱਚ ਰਵਨੀਤ ਬਿੱਟੂ ਵਰਗਾ ਔਰ ਪਰਨੀਤ ਕੌਰ ਵਰਗਾ ਕੈਂਡੀਡੇਟ ਜਿਹੜੇ ਡੈਡੀਕੇਟ ਸਨ, ਕਿਉਂਕਿ ਮੈਂ ਕਮਿਸ਼ਨ ਦੀ ਕੁਰਸੀ ਤੇ ਬੈਠੀ ਸਾਂ, ਮੇਰਾ ਰੋਜ਼ ਦਾ ਵਾਹ ਹੈ, ਮੇਰਾ ਕੋਈ ਖੂਨ ਦਾ ਰਿਸ਼ਤਾ ਨਹੀਂ ਬਿੱਟੂ ਦੇ ਨਾਲ, ਪਰ ਬਿੱਟੂ ਨੇ ਜਿੰਨਾ ਕੰਮ ਕੀਤਾ ਹੈ, ਜਿੰਨੀ ਉਹਦੀ ਤਾਰੀਫ ਕੀਤੀ ਜਾਏ ਘੱਟ ਹੈ।
ਤਾਂ ਇਹ ਸੀ ਸਾਡੇ ਨਾਲ ਫਾਰਮਰ ਚੇਅਰਪਰਸਨ ਜਿਹੜੇ ਨੇ ਮਹਿਲਾ ਕਮਿਸ਼ਨ ਦੇ, ਮਨੀਸ਼ਾ ਗੁਲਾਟੀ ਜੀ, ਜਿਨ੍ਹਾਂ ਦੀ ਆਵਾਜ਼ ਤੁਸੀਂ ਹਮੇਸ਼ਾ ਸੋਸ਼ਲ ਮੀਡੀਆ ਦੇ ਰਾਹੀਂ ਸੁਣਦੇ ਹੋ। ਅੱਜ ਪ੍ਰਚਾਰ ਵਾਸਤੇ ਪਹੁੰਚੇ ਨੇ, ਰਵਨੀਤ ਬਿੱਟੂ ਜੀ ਦੇ ਹੱਕ ਦੇ ਵਿੱਚ ਪ੍ਰਚਾਰ ਜਿਹੜਾ ਕੀਤਾ ਜਾ ਰਿਹਾ ਹੈ ਤੇ ਇੱਕੋ ਅਪੀਲ ਕੀਤੀ ਜਾ ਰਹੀ ਹੈ ਕਿ ਜਿਸ ਤਰੀਕੇ ਦੇ ਨਾਲ ਰਵਨੀਤ ਬਿੱਟੂ ਨੇ ਇਹਨਾਂ ਦੇ ਅ, ਉਸ ਸਮੇਂ ਦੇ ਵਿੱਚ ਸਾਥ ਦਿੱਤਾ, ਉਹ ਮੁੱਲ ਮੋੜਨ ਵਾਸਤੇ ਆ ਇੱਕ ਕਹਿ ਲਓ ਇੱਕ ਦੋਸਤੀ ਜਾਂ ਭਾਈਚਾਰਕ ਸਾਂਝ ਜਿਹੜਾ ਇਹਨਾਂ ਦੀ ਬਣੀ ਸੀਗੀ, ਅ, ਆਪਣੇ ਭਰਾ ਦੀ ਸਪੋਰਟ ਕਰਨ ਵਾਸਤੇ ਅੱਜ ਲੁਧਿਆਣੇ ਸ਼ਹਿਰ ਦੇ ਵਿੱਚ ਪਹੁੰਚੇ ਨੇ ਤੇ ਅਪੀਲ ਕੀਤੀ ਹੈ ਲੋਕਾਂ ਨੂੰ ਕਿ ਜ਼ਰੂਰ ਭਾਜਪਾ ਨੂੰ ਵੋਟ ਪਾ ਕੇ ਜਿਹੜਾ ਅੱਗੇ ਵਧਾਇਆ ਜਾ ਸਕੇ। ਹੋਰ ਵਧੇਰੀ ਵੀਡੀਓਜ਼ ਲਈ ਦੇਖਦੇ ਰਹੋ ਲੁਧਿਆਣਾ ਟਾਈਮਜ਼। ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਪ੍ਰਬਲੀਨ ਕੌਰ।